Bhagwant Singh Mattaur ਜੀ, ਕਿਰਪਾ ਕਰਕੇ ਸਾਡੀ ਇਹ ਵੀਡੀਓ ਚਲਾਓ ਜੀ। ਏਕਮ ਸਟੋਨ ਕ੍ਰੈਸ਼ਰ ਆਬਾਦੀ ਦੇ ਕੋਲ ਹੈ, ਇਹਦੇ ਕਾਰਨ ਸਾਡੇ ਘਰਾਂ 'ਚ ਬਹੁਤ ਬੁਰੀ ਹਾਲਤ ਹੋ ਚੁੱਕੀ ਹੈ ਤੇ ਪ੍ਰਸ਼ਾਸਨ ਵੱਲੋਂ ਬਿਲਕੁਲ ਇਹਨੂੰ ਅਣਦੇਖਿਆ ਕੀਤਾ ਜਾ ਰਿਹਾ। ਤੇ ਮੈਂ ਬਹੁਤ ਜਗ੍ਹਾ ਕੰਪਲੇਂਟ ਕੀਤੀ ਤੇ ਇਹਦਾ ਕੋਈ ਹੱਲ ਨਹੀਂ ਹੋਇਆ। ਕੋਈ ਪ੍ਰਸ਼ਾਸਨ ਵਿਭਾਗ ਇਸ ਕ੍ਰੈਸ਼ਰ ਤੇ ਨਹੀਂ ਪੁੱਜ ਰਿਹਾ। ਕਿਰਪਾ ਕਰਕੇ ਜੀ ਇਹਨੂੰ ਵੱਧ ਤੋਂ ਵੱਧ ਸਾਡੀ ਮਦਦ ਕਰੋ ਜੀ।
ਸਤਿ ਸ਼੍ਰੀ ਅਕਾਲ ਜੀ। ਖੇੜੇ ਦੀ ਇਹ ਵੀਡੀਓ ਸਾਹਮਣੇ ਆ ਰਹੀ ਹੈ, ਜਿੱਥੇ ਪਿੰਡ ਵਾਸੀਆਂ ਦਾ ਇਕੱਠ ਵੀ ਹੋਇਆ, ਪਰ ਇੱਥੇ ਏਕਮ ਨਾਂ ਦੇ ਇੱਕ ਸਟੋਨ ਕ੍ਰੈਸ਼ਰ ਦੀ ਗੱਲ ਜਿਹੜੀ ਆ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਵੱਲੋਂ ਜਿਹੜੀ ਨਜਾਇਜ਼ ਮਾਈਨਿੰਗ ਹੈ ਲਗਾਤਾਰ ਕੀਤੀ ਜਾ ਰਹੀ ਹੈ, ਜਿਹਦੀਆਂ ਤਸਵੀਰਾਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਸਾਂਝੀਆਂ ਕਰ ਰਹੇ ਹਾਂ, ਜੋ ਸਾਨੂੰ ਪਿੰਡ ਵਾਸੀਆਂ ਦੇ ਵੱਲੋਂ ਭੇਜੀਆਂ ਗਈਆਂ ਨੇ ਕਿ ਇਹ ਸਾਡੇ ਇਲਾਕੇ ਦਾ ਘਾਣ ਜਿਹੜਾ ਲਗਾਤਾਰ ਹੋ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਤੇ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਫੌਜੀ, ਲੱਕੀ ਫੌਜੀ ਦੇ ਵੱਲੋਂ ਸਾਡੇ ਨਾਲ ਵਾਰ-ਵਾਰ ਗੱਲ ਕੀਤੀ ਗਈ, ਦੱਸਿਆ ਕਿ ਲਗਾਤਾਰ ਉਹਨਾਂ ਦੇ ਵੱਲੋਂ ਮਾਈਨਿੰਗ ਦੇ ਅਧਿਕਾਰੀਆਂ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਧਿਕਾਰੀਆਂ ਨੇ ਪਹਿਲਾਂ ਦੀ ਤਰ੍ਹਾਂ, ਜਿਸ ਤਰ੍ਹਾਂ ਅਧਿਕਾਰੀ ਕਰਦੇ ਹੀ ਆ ਕਿ ਫੋਨ ਚੱਕਣਾ ਹੀ ਨਹੀਂ ਹੈਗਾ, ਉਹ ਬਿਲਕੁਲ ਵੀ ਮਾਈਨਿੰਗ ਦੇ ਅਧਿਕਾਰੀ ਜਿਹੜੇ ਫੋਨ ਨਹੀਂ ਚੁੱਕ ਰਹੇ ਤੇ ਉਹਨਾਂ ਦੇ ਪਿੰਡ ਦੇ ਹਾਲਾਤ ਜਿਹੜੇ ਆ ਉਹ ਜਿਉਂ ਦੇ ਤਿਉਂ ਬਣੇ ਹੋਏ ਨੇ, ਜਿੱਥੇ ਪਿੰਡ ਵਾਸੀਆਂ ਦੇ ਵੱਲੋਂ ਵਾਰ-ਵਾਰ ਗੁਹਾਰ ਲਾਈ ਜਾ ਰਹੀ ਹੈ, ਪਰ ਫਿਰ ਵੀ ਕਿਸੇ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕ ਰਹੀ। ਹਾਲਾਂਕਿ ਇੱਥੇ ਸ਼ਹਿ ਕਿਹਦੀ ਹੈ, ਕੌਣ ਇਹ ਮਾਈਨਿੰਗ ਜਿਹੜੀ ਹੈ ਕਰਵਾ ਰਿਹਾ ਹੈ ਤੇ ਕਿਹਦੀ ਸ਼ਹਿ ਦੇ ਨਾਲ ਚੱਲ ਰਹੀ ਹੈ, ਇਹ ਵੱਡਾ ਸਵਾਲ ਹੈ। ਉੱਥੇ ਪਿੰਡ ਵਾਸੀ ਇਕੱਠੇ ਹੋਏ, ਪਿੰਡ ਵਾਸੀਆਂ ਨੇ ਕੀ ਕੁਝ ਕਿਹਾ ਉਹ ਤੁਹਾਨੂੰ ਸੁਣਾ ਦਿੰਦੇ ਹਾਂ। ਪਰ ਹੈਰਾਨੀ ਦੀ ਗੱਲ ਇੱਥੇ ਇਹ ਹੈ ਕਿ ਅੰਨ੍ਹੀ ਪੀਂਹਦੀ ਆ, ਕੁੱਤੀ ਚੱਟਦੀ ਆ, ਕੋਈ ਪੁੱਛਣ ਵਾਲਾ ਨਹੀਂ। ਸੱਤਿਆਨਾਸ਼ ਜਿਹੜਾ ਇਲਾਕੇ ਦਾ ਕੀਤਾ ਹੋਇਆ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਡਰਾਉਣ ਧਮਕਾਉਣ ਦੀ ਪ੍ਰਕਿਰਿਆ ਲਗਾਤਾਰ ਚੱਲਦੀ ਹੈ ਕਿ ਜੇਕਰ ਸਾਡੀਆਂ ਖਬਰਾਂ ਲੱਗੀਆਂ, ਆਹ ਹੋਇਆ ਤਾਂ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਤੁਹਾਡਾ ਨੁਕਸਾਨ ਕਰ ਦਿਆਂਗੇ। ਇਸ ਤਰ੍ਹਾਂ ਦੀਆਂ ਧਮਕੀਆਂ ਲਗਾਤਾਰ ਉਹ ਪੱਤਰਕਾਰਾਂ ਨੂੰ ਵੀ ਮਿਲਦੀਆਂ ਨੇ। ਪਰ ਹੈਰਾਨੀ ਦੀ ਗੱਲ ਇੱਥੇ ਇਹ ਆ ਕਿ ਇੱਥੇ ਲਗਾਤਾਰ ਅਜਿਹੀਆਂ ਜਿਹੜੀਆਂ ਮਾਈਨਿੰਗ ਚੱਲ ਰਹੀ ਹੈ, ਜਿਸ ਤਰ੍ਹਾਂ ਇੱਥੇ ਮਾਈਨਿੰਗ ਦੇ ਅਧਿਕਾਰੀ ਬਿਠਾਏ ਹੋਏ ਆ ਜਾਂ ਪ੍ਰਸ਼ਾਸਨ ਬੈਠਾ ਹੋਇਆ, ਜੇਕਰ ਇਹਨਾਂ ਲੋਕਾਂ ਨੂੰ ਤਕਲੀਫ ਹੈ, ਇਹ ਲੋਕ ਬੋਲ ਰਹੇ ਨੇ, ਜਦੋਂ ਇਹ ਲੋਕ ਦੱਸ ਰਹੇ ਨੇ, ਤਾਂ ਪ੍ਰਸ਼ਾਸਨ ਕਿਸ ਕੰਮ ਦੇ ਲਈ ਇੱਥੇ ਬੈਠਾ ਹੋਇਆ, ਤਾਂ ਇੱਥੇ ਮਾਈਨਿੰਗ ਅਧਿਕਾਰੀ ਕਿਸ ਕੰਮ ਲਈ ਬੈਠੇ ਹੋਏ ਆ? ਤਾਂ ਇਹ ਵੱਡੀ ਕਾਰਵਾਈ ਜਿਹੜੀ ਆ, ਇਹ ਵਿਜੀਲੈਂਸ ਦੇ ਘੇਰੇ ਦੇ ਵਿੱਚ, ਵਿਜੀਲੈਂਸ ਦੀ ਜਾਂਚ ਦੇ ਵਿੱਚ ਆਉਣਾ ਚਾਹੀਦੇ ਨੇ ਇਹ ਅਧਿਕਾਰੀ, ਕਿ ਅਧਿਕਾਰੀ ਆਖਰਕਾਰ ਇੱਥੇ ਕਰਦੇ ਕੀ ਹੈ। ਜਦੋਂ ਇਹ ਮਾਈਨਿੰਗ ਚੱਲ ਰਹੀ ਹੈ ਤਾਂ ਇਹਨਾਂ ਅਧਿਕਾਰੀਆਂ ਦੀ ਡਿਊਟੀ ਕੀ ਹੈ ਤੇ ਇਹ ਕਰਦੇ ਕੀ ਹੈ? ਜੇਕਰ ਪਿੰਡ ਵਾਸੀਆਂ ਨੇ, ਲੋਕਲ ਲੋਕਾਂ ਨੇ, ਆਮ ਲੋਕਾਂ ਨੇ ਜਾ ਕੇ ਹੀ ਇਹ ਮਾਈਨਿੰਗ ਰੋਕਣੀ ਹੈ, ਤਾਂ ਫਿਰ ਅਧਿਕਾਰੀ ਕਿਸ ਕੰਮ ਤੇ, ਤਾਂ ਇਹਨਾਂ ਦੀ ਡਿਊਟੀ ਕੀ ਬਣਦੀ ਹੈ? ਇਹ ਵੱਡਾ ਸਵਾਲ ਹੈ। ਤੁਹਾਨੂੰ ਸੁਣਾ ਦਿੰਦੇ ਹਾਂ ਪਿੰਡ ਵਾਸੀ ਕੀ ਕਹਿੰਦੇ ਆ। ਪਿੰਡ ਵਾਸੀ ਦੀ ਜ਼ੁਬਾਨੀ ਸੁਣੋ ਤੇ ਇਸ ਤੋਂ ਬਾਅਦ ਇੱਕ ਐਪਲੀਕੇਸ਼ਨ ਆਪਾਂ ਪਿੰਡ ਵਾਸੀਆਂ ਤੋਂ ਸਾਈਨ ਕਰਾ ਕੇ ਜ਼ਰੂਰ ਵਿਜੀਲੈਂਸ ਨੂੰ ਜਿਹੜੇ ਭੇਜਾਂਗੇ ਤੇ ਜੋ ਅਧਿਕਾਰੀ ਮੌਜੂਦ ਨੇ ਜਾਂ ਜਿਨ੍ਹਾਂ ਅਧਿਕਾਰੀਆਂ ਦੀ ਇੱਥੇ ਡਿਊਟੀ ਹੈ, ਉਹਨਾਂ ਦੀ ਜਿਹੜੀ ਹੈ ਜਾਂਚ ਜ਼ਰੂਰ ਕਰਾਈ ਜਾਊਗੀ। ਹਾਲਾਂਕਿ ਚੋਰ ਕੁੱਤੀ ਨਾਲ ਰਲਿਆ ਜਾਂ ਕੁੱਤੀ ਚੋਰਾਂ ਨਾਲ ਰਲੀ ਹੋਈ ਜਾਂ ਚੋਰ ਕੁੱਤੀ ਇਕੱਠੇ ਜਿਹੜੇ ਨੇ ਉਹ ਸਾਰਾ ਕੰਮ ਕਰ ਰਹੇ ਨੇ, ਇਹ ਜਾਂਚ ਦਾ ਵਿਸ਼ਾ ਹੈ।
ਕਿੰਨੀ ਕੁ ਦੂਰੀ ਤੇ ਹੈ ਲਗਭਗ?
ਇਹ ਬਸ 200 ਮੀਟਰ ਦੀ ਦੂਰੀ ਤੇ ਜੀ ਕ੍ਰੈਸ਼ਰ ਸਾਡਾ ਜੀ ਇਹ। ਇਹ ਬਹੁਤ ਦਿੱਕਤ ਆ ਰਹੀ ਹੈ ਸਾਨੂੰ, ਧੂੜ ਮਿੱਟੀ ਦੇ ਬਹੁਤ ਛੇੜਾ ਬਹੁਤ ਆ ਰਿਹਾ ਜੀ। ਗੱਡੀਆਂ ਯਕਦਮ ਆਉਣ ਜਾਣ ਕਰਕੇ ਆਵਾਜਾਈ ਨੂੰ ਬਹੁਤ ਤੰਗੀ ਹੋ ਰਹੀ ਹੈ ਸਾਨੂੰ, ਇਸ ਕਰਕੇ ਜੀ ਇਹ ਕ੍ਰੈਸ਼ਰ ਨਜਾਇਜ਼ ਮਾਈਨਿੰਗ।
ਵੈਸੇ ਕਿਸੇ ਨਾਲ ਟਾਈ ਅਪ ਵੀ ਕੀਤਾ ਡਿਪਾਰਟਮੈਂਟ ਵਾਲੇ ਨਾਲ ਜਾਂ ਨਹੀਂ?
ਮਾਈਨਿੰਗ ਵਿਭਾਗ ਨੂੰ ਫੋਨ ਕੀਤੇ ਤੇ।
ਇਹ ਚੱਲਿਆ ਕਦੋਂ ਹੁਣ?
ਇਹ ਹੋ ਗਏ ਜੀ ਆਹ 2-3 ਹਫ਼ਤੇ ਹੋ ਗਏ ਜੀ ਚੱਲਦੇ ਨੂੰ ਕ੍ਰੈਸ਼ਰ ਦੁਬਾਰਾ।
ਇਹ ਪਲਾਂਟ ਉਹੀ ਹੈ ਨਾ ਜਿੱਥੇ ਅਸੀਂ ਪਹਿਲਾਂ ਵੀ ਮਜੀਠੀਆ ਸਾਹਿਬ ਆਏ ਤੇ?
ਹਾਂਜੀ। ਹਾਂਜੀ, ਉਹੀ ਹੈ ਜੀ।
ਅੱਛਾ, ਇਹ ਸ਼ਾਇਦ ਪ੍ਰਾਪਰਟੀ ਅਟੈਚ ਵੀ ਹੈ?
ਹਾਂਜੀ।
ਈਡੀ ਨਾਲ ਜਾਂ ਵਿਜੀਲੈਂਸ ਨਾਲ ਕੀਤੀ ਹੋਈ ਹੈ ਨਾ?
ਈਡੀ ਨਾਲ ਜੀ ਅਟੈਚ।
ਕੀਤੀ ਈਡੀ ਦਾ ਰੋਲਾ ਥਾ ਜ਼ਮੀਨ।
ਵਿਜੀਲੈਂਸ ਨਾਲ ਅਟੈਚ ਆ ਇੱਕ ਵਾਰੀ ਨਾ ਸਾਰੇ ਆ ਸਾਈਨ ਕਰਵਾ ਦਿਓ ਆਪਣੇ।
ਹੈਗੀ ਜੀ।
ਭਾਈ, ਅੱਗੇ ਨੂੰ ਆ ਜਾਓ। ਮਾਤਾ ਹੁਣਾਂ ਨੂੰ ਵੀ ਪ੍ਰੋਬਲਮ ਹੈਗੀ ਜਦੋਂ ਝਾੜੂ ਲਾਉਂਦੇ?
ਹਾਂਜੀ ਹਾਂਜੀ, ਸਾਰਿਆਂ ਨੂੰ ਆਉਂਦੀ ਜੀ।
ਦਿਓ ਤਾਂ ਆ
ਆ ਲਓ ਜੀ।
ਮਾਤਾ ਹੋਰਾਂ ਜ਼ਿਆਦਾ ਪ੍ਰੋਬਲਮ ਹੈ।
ਬਸ ਇੱਥੇ ਲੈ ਕੇ ਨਹੀਂ ਬੋਲ।
ਧੂੜ ਬਹੁਤ ਆਉਂਦੀ ਸਾਡੇ ਅੰਦਰ, ਸਾਡੇ ਬੱਚਿਆਂ ਨੂੰ ਬਹੁਤ, ਬੱਚੇ ਜਾ ਨਹੀਂ ਸਕਦੇ ਕਿਤੇ ਵੀ। ਅਸੀਂ ਨਹੀਂ ਕੱਢੇ ਵੇ ਝੁੰਡ, ਅਸੀਂ ਨਹੀਂ ਝੁੰਡ ਕੱਢੇ ਵੇ, ਪਰ ਸਾਨੂੰ ਕ੍ਰੈਸ਼ਰ ਧੂੜ ਨਹੀਂ ਆਉਣੀ ਚਾਹੀਦੀ ਸਾਡੇ ਘਰੇ।
ਸਾਨੂੰ ਬਹੁਤ ਪ੍ਰੋਬਲਮ।
ਬਹੁਤ ਪ੍ਰੋਬਲਮ, ਸਾਨੂੰ ਕੱਪੜੇ ਅਸੀਂ ਨਹੀਂ ਪਾ ਸਕਦੇ।
ਕੱਪੜੇ ਸੁੱਕਣੇ ਨਹੀਂ ਪਾ ਸਕਦੇ ਅਸੀਂ।
ਸਾਡਾ ਅੰਦਰ ਬਾਹਰ ਕੂੜਾ ਧੂੜ ਪਈ ਹੁੰਦੀ।
ਜਿੱਦਾਂ ਗੋਬਿੰਦਗੜ੍ਹ ਦਾ ਹਾਲ ਹੈ।
ਰੋਟੀ ਅਸੀਂ ਨਹੀਂ ਖਾ ਸਕਦੇ। ਲੈ।
ਬੋਲੀ ਜਾਓ ਤੁਸੀਂ ਬਈ, ਸਾਈਨ ਕਰ ਲਓ ਸਾਰੇ ਜਣੇ, ਹਨਾ?
ਇਹ ਭਾਈ ਆ ਲਓ।
ਜਦੋਂ
ਆ ਲਓ ਆਂਟੀ, ਬੜੇ।
ਮੈਂ ਕਿਹਾ ਇਸ ਹਿਸਾਬ ਤਾਂ ਟੀਬੀ ਹੋ ਜਾਣੀ, ਜਿਸ ਹਿਸਾਬ ਨਾਲ ਤੂੰ ਇੱਥੇ ਧੂੜ ਆਂਦੀ ਹੈ। ਸਾਡੇ ਤਾਂ ਬੱਚੇ ਬਿਮਾਰ ਹੋਏ, ਬੁੱਢੇ, ਸਿਆਣੇ, ਬਜ਼ੁਰਗ ਸਾਰੇ ਬਿਮਾਰ ਹੋ ਜਾਣੇ ਇਸ ਹਿਸਾਬ ਨਾਲ। ਜੇ ਸਾਰਿਆਂ ਨੂੰ ਪ੍ਰੋਬਲਮ ਹੈ ਅੱਜ ਕੱਲ ਦੁਨੀਆ 'ਚ, ਠੀਕ ਕੌਣ ਹੈ? ਸਾਰੀ ਦੁਨੀਆ ਬਿਮਾਰ ਹੈਗੀ ਹੈ। ਉੱਠਣਾ ਬੈਠਣਾ ਪ੍ਰੋਬਲਮ ਹੁੰਦੀ।
ਬਾਰਿਸ਼ ਹੁੰਦੀ ਮਾਤਾ ਜੀ? ਜਦੋਂ ਬਾਰਿਸ਼
ਸਾਡੇ ਪਾਣੀ ਆਉਂਦੇ।
ਬਾਰਿਸ਼ ਹੋਵੇ ਪਾਣੀ ਨਹੀਂ ਆਣਾ ਸਾਡੇ ਘਰਾਂ 'ਚ? ਫਿਰ ਪਾਣੀ ਵੀ ਆਣਾ। ਉਹ ਤੰਗੀ ਤਾਂ ਸਾਨੂੰ ਸਾਰਿਆਂ ਨੂੰ ਹੈਗੀ ਹੈ।
ਇਹਦੀ ਆਵਾਜ਼ ਨਹੀਂ ਸੌਣ ਦਿੰਦੀ ਕ੍ਰੈਸ਼ਰ ਦੀ, ਇੰਨਾ ਸ਼ੋਰ ਜ਼ਿਆਦਾ ਹੁੰਦਾ, ਇੰਨੀ ਧੂੜ ਮਿੱਟੀ ਹੁੰਦੀ, ਇਹਦਾ ਸਾਹ ਲੈਣਾ ਵੀ ਔਖਾ।
ਕਿੰਨੇ ਘਰ ਭਾਜੀ ਇੱਥੇ ਆਪਣੇ?
ਆ ਲੋ, ਆ ਲੋ।
ਉਹਦੇ ਸ਼ੇਖ ਨੂੰ।
10-12 ਘਰ ਹੈ।
ਬਹੁਤ ਤੰਗੀ ਹੈ।
ਘਰ ਸਾਡੇ।
ਹਾਂ, ਅਸੀਂ 12 ਘਰ ਹੈ, ਸਾਨੂੰ 12 ਘਰ ਨੂੰ ਬਹੁਤ ਤੰਗੀ ਹੈ ਔਰ ਅਸੀਂ ਆਪਣੇ ਤਾਕੀਏ ਸ਼ੀਸ਼ੇ ਨਹੀਂ ਖੋਲ ਸਕਦੇ, ਬਹੁਤ ਧੂੜ ਮਿੱਟੀ ਆਂਦੀ ਹੈ ਤੇ ਇਸ ਕਰਕੇ ਅਸੀਂ ਕੱਪੜੇ ਵੀ ਸੁੱਕਣੇ ਨਹੀਂ ਪਾ ਸਕਦੇ।
ਸਾਡੇ ਬੱਚੇ ਨੂੰ
ਕਿਰਪਾ ਕਰਕੇ ਕ੍ਰੈਸ਼ਰ ਬੰਦ ਹੋਣ ਦੀ ਕਿਰਪਾਲਤਾ ਹੋਵੇ।